ਸਾਡਾ ਭਾਰਤ ਮਹਾਨ, ਇਹ ਸੁਣਨ ਵਿੱਚ ਤਾਂ ਸ਼ਾਇਦ ਕਾਫੀ ਚੰਗਾ ਲੱਗਦਾ, ਪਰ ਜੇਕਰ ਇਸ ਦੀ ਜ਼ਮੀਨੀ ਹਕੀਕਤ ਤੇ ਝਾਤ ਮਾਰੀਏ ਤਾਂ ਆਜ਼ਾਦੀ ਦੇ ਸਤਾਹਠ ਸਾਲ ਬਾਅਦ ਵੀ ਇੱਥੇ ਵੱਡੀ ਗਿਣਤੀ 'ਚ ਲੋਕ ਭੁੱਖਮਰੀ ਤੇ ਕੁਪੋਸ਼ਣ ਦਾ ਸ਼ਿਕਾਰ ਹੋ ਰਹੇ ਨੇ। ਇਸ ਭੁੱਖਮਰੀ ਦਾ ਕਾਰਨ ਸਿਰਫ ਅਨਾਜ ਦੀ ਕਮੀ ਹੀ ਨਹੀਂ, ਬਲਕਿ ਸਰਕਾਰ ਦੀ ਢਿੱਲੀ ਢਾਂਚਾ ਪ੍ਰਣਾਲੀ ਵੀ ਹੈ, ਕਿਉਂਕਿ ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਵੱਡੀ ਮਾਤਰਾ 'ਚ ਅਨਾਜ ਪੈਦਾ ਕੀਤਾ ਜਾਂਦਾ ਹੈ ਤੇ ਇਸੇ ਪੈਦਾਵਾਰ 'ਚ ਭਾਰਤ ਦਾ ਸਭ ਤੋਂ ਮੋਹਰੀ ਸੂਬਾ ਪੰਜਾਬ। ਪਰ ਅਫਸੋਸ ਕਿ ਸੂਬੇ 'ਚ ਪੈਦਾ ਹੋ ਰਹੇ ਇਸ ਅਨਾਜ ਦੀ ਕਦਰ ਨਹੀਂ ਪਾਈ ਜਾ ਰਹੀ। ਸੂਬੇ 'ਚ ਪਿਛਲੇ ਦਿਨੀ ਆਈ ਤੇਜ਼ਧਾਰ ਹਨੇਰੀ ਤੇ ਗੜੇਮਾਰੀ ਦੇ ਕਹਿਰ ਨੇ ਜਿੱਥੇ ਕਿਸਾਨਾਂ ਦੇ ਸਾਹ ਸੁਕਾਈ ਰੱਖੇ, ਉੱਥੇ ਹੁਣ ਮੰਡੀਆਂ 'ਚ ਖਰੀਦ ਨੂੰ ਉਡੀਕਦਾ ਤੇ ਖਰੀਦ ਤੋਂ ਬਾਅਦ ਬੋਰੀਆਂ 'ਚ ਬੰਦ ਪਿਆ ਅਨਾਜ ਆੜ੍ਹਤੀਆਂ ਲਈ ਮੁਸੀਬਤ ਬਣਿਆ ਹੋਇਆ। ਦਰਅਸਲ ਸਰਕਾਰ ਦੇ ਨਿਰਦੇਸ਼ਾਂ ਮੁਤਾਬਕ ਕਿਸਾਨਾਂ ਕੋਲੋਂ ਫਸਲ ਖਰੀਦੇ ਜਾਣ ਦੇ ਬਹੱਤਰ ਘੰਟਿਆਂ ਦੇ ਅੰਦਰ ਫਸਲ ਨੂੰ ਮੰਡੀਆਂ 'ਚੋਂ ਚੁੱਕਣਾ ਹੁੰਦਾ। ਪਰ ਪਟਿਆਲਾ ਦੀ ਅਨਾਜ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਕਣਕ ਦੀ ਖਰੀਦ ਲਗਭਗ ਅਠਾਈ ਅਪ੍ਰੈਲ ਤੱਕ ਪੂਰੀ ਹੋ ਚੁੱਕੀ ਸੀ, ਜਿੱਥੇ ਹਾਲੇ ਤੱਕ ਮੰਡੀਆਂ 'ਚੋਂ ਸਿਰਫ ਚਾਲੀ ਫੀਸਦ ਅਨਾਜ ਹੀ ਗੋਦਾਮਾਂ 'ਚ ਪਹੁੰਚਾਇਆ ਗਿਆ।
Lifting ਦੀ ਸਮੱਸਿਆ ਦਾ ਮੇਨ ਕਾਰਨ ਜਿਹੜਾ ਹੈ ਉਹ ਟਰੱਕ ਨਹੀਂ ਪ੍ਰੋਪਰ ਮਿਲ ਰਹੇ ਔਰ ਜਿਹੜੀ ਹੈ ਲੇਬਰ ਉਤਾਰਨੇ ਵਾਲੀ ਲੇਬਰ ਹੈ ਉਹ ਪ੍ਰੋਪਰ ਨਹੀਂ ਉਤਾਰ ਰਹੀ, ਜਲਦੀ ਵਿਹਲੇ ਨਹੀਂ ਹੁੰਦੇ ਟਰੱਕ। ਇਸ ਕਰਕੇ ਮਤਲਬ ਕਿ ਜਿਹੜੇ ਹੈਗੇ ਜਿਸ ਤਰ੍ਹਾਂ ਹੁਣ ਵੱਧ ਪੁਆਇੰਟ ਮਿਲਣੇ ਚਾਹੀਦੇ ਸੀਗੇ, ਇੱਕ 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 ਏਜੰਸੀ ਨੂੰ ਘੱਟੋ ਘੱਟ ਪੰਜ ਪੰਜ ਸੱਤ ਸੱਤ ਪੁਆਇੰਟ ਮਿਲਣੇ ਚਾਹੀਦੇ ਸੀ, ਜਿਹੜੇ ਕਿ ਇਸ ਟਾਈਮ ਇੱਕ ਏਜੰਸੀ ਕੋਲ ਦੋ ਜਾਂ ਤਿੰਨ ਤਿੰਨ ਪੁਆਇੰਟ ਚੱਲ ਰਹੇ ਨੇ ਅਤੇ ਉਹਦੇ ਨਾਲ ਜਿਹੜਾ ਹੈ ਵੀ ਉਹ ਇੰਨਾ ਮਾਲ ਉੱਠਦਾ ਨਹੀਂ ਹੈਗਾ।
ਪਟਿਆਲਾ ਦੀਆਂ ਅਨਾਜ ਮੰਡੀਆਂ ਤੇ ਟਰੱਕਾਂ 'ਚ ਪਿਆ ਕਰੀਬ ਸੱਠ ਫੀਸਦੀ ਅਨਾਜ ਬਹੱਤਰ ਘੰਟੇ 'ਚ ਤਾਂ ਦੂਰ, ਬਲਕਿ ਹਫ਼ਤਾ ਭਰ ਬੀਤ ਜਾਣ ਦੇ ਬਾਵਜੂਦ ਵੀ ਆਪਣੇ ਟਿਕਾਣੇ ਤੇ ਪਹੁੰਚਣ ਦਾ ਇੰਤਜ਼ਾਰ ਕਰ ਰਿਹਾ। ਸੜਕ ਤੇ ਲਾਈਨ ਲਗਾ ਕੇ ਖੜੇ ਟਰੱਕ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਹਨਾਂ 'ਚ ਭਰਿਆ ਅਨਾਜ ਉਤਾਰਿਆ ਜਾਵੇਗਾ ਤੇ ਇਹ ਵੀ ਮੁੜ ਤੋਂ ਸੜਕਾਂ ਤੇ ਦੌੜ ਪਾਉਣਗੇ। ਦਰਅਸਲ ਇਹਨਾਂ ਟਰੱਕਾਂ 'ਚ ਉਹ ਕਣਕ ਲੋਡ ਕੀਤੀ ਗਈ ਹੈ ਜਿਸ ਨੂੰ ਕਿ ਸਰਕਾਰ ਵੱਲੋਂ ਖਰੀਦੇ ਜਾਣ ਤੋਂ ਬਾਅਦ ਅਨਲੋਡ ਕਰਕੇ ਸਾਂਭਣ ਲਈ ਭੇਜਿਆ ਗਿਆ ਸੀ, ਪਰ ਸਰਕਾਰ ਇਸ ਕਣਕ ਦੀ ਚੁਕਾਈ ਕਰਵਾ ਪਾਉਣ ਦੇ ਲਈ ਅਸੰਭਵ ਨਜ਼ਰ ਆ ਰਹੀ ਹੈ, ਜਿਸ ਨਾਲ ਆੜ੍ਹਤੀਆਂ ਦੀਆਂ ਮੁਸ਼ਕਲਾਂ ਕਾਫੀ ਵੱਧਦੀਆਂ ਨਜ਼ਰ ਆ ਰਹੀਆਂ ਨੇ।
ਗੌਰਮੈਂਟ ਦੇ ਕੋਲ ਜਿੱਥੇ ਸਟਾਕ ਅਨਲੋਡ ਹੋ ਰਹੀਆਂ ਗੱਡੀਆਂ, ਉੱਥੇ ਜਗ੍ਹਾ ਨਹੀਂ ਹੈ। ਗੱਡੀਆਂ ਸੱਤਰ ਸੱਤਰ ਅੱਸੀ ਅੱਸੀ ਗੱਡੀਆਂ ਇਕੱਠੀਆਂ ਹੁੰਦੀਆਂ, ਪੁਆਇੰਟ ਦੋ ਚੱਲਦੇ ਨੇ। ਇਸ ਕਰਕੇ ਲਾਈਨਾਂ ਦੇ ਵਿੱਚ ਗੱਡੀਆਂ ਨੂੰ ਦਿਨ ਰਾਤ ਕਈ ਕਈ ਰਾਤਾਂ ਗੁਜ਼ਾਰਨੀਆਂ ਪੈਂਦੀਆਂ।
ਜੇਕਰ ਸਰਕਾਰੀ ਅੰਕੜਿਆਂ ਤੇ ਝਾਤ ਮਾਰੀਏ ਤਾਂ ਪਟਿਆਲਾ ਜ਼ਿਲ੍ਹਾ ਦੀ ਅਨਾਜ ਮੰਡੀ 'ਚ ਇੱਕ ਮਈ ਤੱਕ ਸੱਤ ਲੱਖ ਇਕਾਹਠ ਹਜ਼ਾਰ ਇੱਕ ਸੌ ਛੱਤੀ ਮੀਟ੍ਰਿਕ ਟਨ ਕਣਕ ਦੀ ਫਸਲ ਖਰੀਦੀ ਜਾ ਚੁੱਕੀ ਹੈ, ਜਿਸ ਵਿੱਚੋਂ ਪਨਗ੍ਰੇਨ ਨੇ ਇੱਕ ਲੱਖ ਪੈਂਤੀ ਹਜ਼ਾਰ ਨੌ ਸੌ ਛਿਆਲੀ ਮੀਟ੍ਰਿਕ ਟਨ, ਮਾਰਕਫੈਡ ਨੇ ਇੱਕ ਲੱਖ ਚੁਹੱਤਰ ਹਜ਼ਾਰ ਚਾਰ ਸੌ ਚੌਂਤੀ ਮੀਟ੍ਰਿਕ ਟਨ, ਵੇਅਰਹਾਊਸ ਨੇ ਅਠਾਹਠ ਹਜ਼ਾਰ ਨੌ ਸੌ ਤੀਹ ਮੀਟ੍ਰਿਕ ਟਨ, ਪੰਜਾਬ ਐਗਰੋ ਨੇ ਬਿਆਸੀ ਹਜ਼ਾਰ ਇੱਕ ਸੌ ਦਸ ਮੀਟ੍ਰਿਕ ਟਨ, ਐਫ ਸੀ ਆਈ ਨੇ ਇੱਕ ਲੱਖ ਉੱਨੀ ਹਜ਼ਾਰ ਇੱਕ ਸੌ ਚੁਹੱਤਰ ਮੀਟ੍ਰਿਕ ਟਨ ਤੇ ਵਪਾਰੀਆਂ ਨੇ ਸੱਤ ਹਜ਼ਾਰ ਤਿੰਨ ਸੌ ਪੰਜਾਹ ਮੀਟ੍ਰਿਕ ਟਨ ਕਣਕ ਦੀ ਖਰੀਦ ਕੀਤੀ ਹੈ। ਪਰ ਅਫਸੋਸ ਕਿ ਇਸ ਖਰੀਦੀ ਹੋਈ ਕਣਕ ਨੂੰ ਮੰਡੀਆਂ 'ਚੋਂ ਚੁੱਕ ਕੇ ਗੋਦਾਮਾਂ ਤੱਕ ਪਹੁੰਚਾਉਣ ਦਾ ਕੰਮ ਕਾਫੀ ਹੌਲੀ ਚੱਲ ਰਿਹਾ, ਜਿਸ ਕਾਰਨ ਸਿਰਫ ਆੜ੍ਹਤੀ ਜਾਂ ਟਰੱਕ ਡਰਾਈਵਰ ਹੀ ਨਹੀਂ ਬਲਕਿ ਮੰਡੀਆਂ 'ਚ ਕੰਮ ਕਰਨ ਵਾਲੇ ਮਜ਼ਦੂਰ ਵੀ ਬੇਹੱਦ ਪਰੇਸ਼ਾਨ ਨੇ।
हमारे साथ ऐसा काम मिलता है, कभी नहीं भी मिलता है, कभी मिलता भी है। हमारी समस्या यही है कि हमको पैसा नहीं मिल रही है। हमारी ये माल उठेगी तब मेरे को पैसा मिल जाएगा।
लेबर सारी वेली बैठी हुई है, माल उठ नहीं रहा, इसलिए कोई हिसाब मिल नहीं रहा है दुकान से। फिर लेबर जाए किससे, माल चुकाया जाए, फिर लेबर हिसाब हो, पैसा तो ही मिलेगा। काम कोई आ नहीं रहा, काम कोई आता हो। यहाँ वेली बैठी लेबर खा रही है।
ਇੱਕ ਪਾਸੇ ਸਰਕਾਰ ਵੱਲੋਂ ਖਰੀਦੀ ਗਈ ਕਣਕ ਨੂੰ ਮੰਡੀਆਂ 'ਚੋਂ ਗੋਦਾਮਾਂ ਤੱਕ ਪਹੁੰਚਾਉਣ ਦਾ ਕੰਮ ਕਾਫੀ ਢਿੱਲਾ ਚੱਲ ਰਿਹਾ ਹੈ ਤੇ ਦੂਜੇ ਪਾਸੇ ਮੰਡੀਆਂ 'ਚ ਬੈਠੇ ਕਿਸਾਨ ਅਜੇ ਵੀ ਆਪਣੀ ਫਸਲ ਦੀ ਸਰਕਾਰੀ ਖਰੀਦ ਦੀ ਉਡੀਕ 'ਚ ਬੈਠੇ ਨੇ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਪੰਜਾਬ ਦੇ ਜ਼ਿਲ੍ਹਾ ਮੋਗਾ ਦੀਆਂ, ਜਿੱਥੇ ਖੁੱਲ੍ਹੇ ਅਸਮਾਨ ਦੀ ਛੱਤ ਹੇਠਾਂ ਬੈਠੇ ਕਿਸਾਨਾਂ ਨੂੰ ਇੰਤਜ਼ਾਰ ਹੈ ਕਿਸੇ ਸਰਕਾਰੀ ਅਧਿਕਾਰੀ ਦਾ, ਤਾਂ ਜੋ ਖੂਨ ਪਸੀਨਾ ਇੱਕ ਕਰਕੇ ਤਿਆਰ ਕੀਤੀ ਗਈ ਇਹਨਾਂ ਦੀ ਫਸਲ ਮੀਂਹ ਦੇ ਨੁਕਸਾਨ ਤੋਂ ਬਚਦਿਆਂ ਸਮੇਂ ਸਿਰ ਵਿਕ ਸਕੇ।
ਪ੍ਰੋਬਲਮ ਇਹ ਹੈ ਜੀ, ਬਾਰਿਸ਼ ਆ ਰਹੀ, ਉੱਪਰੋਂ ਮਾਲ ਚੱਕ ਨਹੀਂ ਰਹੇ, ਸਾਨੂੰ ਤੰਗੀ ਬਹੁਤ ਆਈ। ਮਾਲ ਉਵੇਂ ਪਿਆ ਜੀ ਸਾਡਾ। ਮਾਲ ਹੈਗਾ ਜੀ ਛੇ ਸੱਤ ਹਜ਼ਾਰ ਬੋਰੀ ਹੈਗੀ ਇੱਥੇ।
ਕਿਤਨੇ ਕੁਇੰਟਲ ਹੈ?
ਮੇ- ਮੇਰੇ ਹਿਸਾਬ ਨਾਲ ਤਾਂ ਜੀ ਸਾਨੂੰ ਘੱਟੋ ਘੱਟ ਵੀਹ ਦਿਨ ਤਾਂ ਲਾਜ਼ਮੀ ਹੋ ਗਏ ਜੀ, ਪੱਚੀ ਦਿਨ। ਨਹੀਂ ਜੀ, ਅਸੀਂ ਤਾਂ ਗੱਲ ਕੀਤੀ ਨਹੀਂ। ਇਹ ਕਹਿੰਦੇ ਜੀ ਕੱਲ ਨੂੰ ਚੱਕਿਆ ਜਾਊਗਾ ਮਾਲ, ਪਰਸੋਂ ਚੱਕਿਆ ਜਾਊਗਾ, ਐਂ ਕਹੀ ਜਾਂਦੇ ਆ ਜੀ। ਅੱਜ ਘੱਟੋ ਘੱਟ ਮੇਰੇ ਹਿਸਾਬ ਨਾਲ ਜੀ ਅਹ ਇੱਕ ਦਿਨ ਆਏ ਸੀਗੇ, ਹੋ ਗਏ ਸੱਤ ਛੇ ਕੁ ਦਿਨ, ਤੇ ਪੰਜ ਚਾਰ ਟਰਾਲੀਆਂ ਚੱਕ ਕੇ ਤੇ ਵਾਪਸ ਮੁੜ ਗਏ। ਕਹਿੰਦੇ ਜੀ ਹੁਣ ਨਹੀਂ ਮਾਲ ਚੱਕਿਆ ਜਾਣਾਗਾ। ਕਾਰਨ ਇਹ ਜੀ, ਕਹਿੰਦੇ ਬਾਰਿਸ਼ ਹੈਗੀ, ਮਾਲ ਗਿੱਲਾ ਹੋ ਗਿਆ।
प्रॉब्लम ये है कि जो हमारे माल पड़ा है यहाँ मंडी में, अनाज एक बार बारिश पड़ चुकी है और दूसरी बार पड़ने का डर है। अनाज लाखों का खराब हो रहा है, lifting हो नहीं रही। हम मजदूर और किसान बहुत परेशान हैं। कोई सरकार का आदमी किसी ने गेड़ा नहीं मारा, मंडी चालू होने से नहीं मारा। अब पंद्रह रोज हो गया है, किसी ने यहाँ आके किसी का दुख नहीं देखा। हम हम बैठे हैं पाँच चार रोज से।
ਉਧਰ ਜਦੋਂ ਪੰਜਾਬ ਸਰਕਾਰ ਦੇ ਬੁਲਾਰੇ ਤੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਇਸ ਮਾਮਲੇ ਤੋਂ ਕਿਨਾਰਾ ਕਰਦੇ ਨਜ਼ਰ ਆਏ।
ਨਹੀਂ, ਉਹ ਅਸੀਂ ਸਾਰਾ ਰਿਵਿਊ ਕਰ ਰਹੇ ਹਾਂ। ਅੱਜ ਵੀ ਮੀਟਿੰਗ ਕੀਤੀ ਬਾਦਲ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਉਹ ਸਾਰਾ ਰਿਵਿਊ ਕਰ ਰਹੇ ਹਾਂ। ਉਹਦੇ ਜਿੱਥੇ ਕਿਤੇ ਵੀ ਕਮੀ ਹੋਏਗੀ, ਉਹ ਦੂਰ ਕਰਾਂਗੇ।
ਰਿਪੋਰਟਾਂ ਅਨੁਸਾਰ ਭਾਰਤ ਵਿੱਚ ਹਰ ਸਾਲ ਇੰਨੀ ਕਣਕ ਬਰਬਾਦ ਹੋ ਜਾਂਦੀ ਹੈ ਜਿੰਨੀ ਆਸਟ੍ਰੇਲੀਆ ਵਿੱਚ ਕਣਕ ਦੀ ਸਾਲਾਨਾ ਪੈਦਾਵਾਰ ਹੈ। ਇਸ ਬਰਬਾਦੀ ਕਾਰਨ ਸਾਲਾਨਾ ਖੇਤੀ ਮੁਨਾਫੇ ਵਿੱਚ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋ ਜਾਂਦਾ ਹੈ, ਜਿਸ ਨਾਲ ਤੀਹ ਕਰੋੜ ਲੋਕਾਂ ਦੀ ਭੁੱਖਮਾਰੀ ਦੂਰ ਹੋ ਸਕਦੀ ਹੈ। ਸਾਲ ਭਰ ਵਿੱਚ ਦੋ ਦਸ਼ਮਲਵ ਇੱਕ ਕਰੋੜ ਟਨ ਅਨਾਜ ਇਸ ਕਰਕੇ ਸੜ ਜਾਂਦਾ ਹੈ ਕਿਉਂਕਿ ਉਸ ਦੀ ਸਹੀ ਸੰਭਾਲ ਨਹੀਂ ਕੀਤੀ ਜਾਂਦੀ।
ਖੈਰ, ਸਰਕਾਰ ਬੇਸ਼ੱਕ ਇਸ ਮਾਮਲੇ ਤੋਂ ਪੱਲਾ ਝਾੜਦਿਆਂ ਬੇਪਰਵਾਹ ਨਜ਼ਰ ਆ ਰਹੀ ਹੈ, ਪਰ ਇਸ ਦਾ ਖਮਿਆਜ਼ਾ ਕਿਸਾਨ, ਆੜ੍ਹਤੀ, ਮਜ਼ਦੂਰ ਤੇ ਹਰ ਉਸ ਸ਼ਖਸ ਨੂੰ ਭੁਗਤਣਾ ਪੈ ਰਿਹਾ ਜੋ ਇਸ ਵਪਾਰ ਦੇ ਨਾਲ ਜੁੜਿਆ ਹੋਇਆ ਹੈ। ਜੇ ਹਾਲਾਤ ਨਾ ਸੁਧਰੇ ਤਾਂ ਅਨਾਜ ਦੀ ਬਰਬਾਦੀ ਹੋਣ ਕਰਕੇ ਮੁੱਲਾਂ 'ਚ ਵਾਧਾ ਹੋ ਕੇ ਆਮ ਲੋਕਾਂ ਦੀ ਪਰੇਸ਼ਾਨੀ ਵਧਣਾ ਵੀ ਜ਼ਿਆਦਾ ਦੇਰ ਦੀ ਗੱਲ ਨਹੀਂ। ਨਾਲ ਹੀ ਇੱਕ ਵਾਰ ਫੇਰ ਮੀਂਹ 'ਚ ਖਰਾਬ ਹੋਇਆ ਅਨਾਜ ਦੇਸ਼ ਦੇ ਬੱਚਿਆਂ ਲਈ ਕੁਪੋਸ਼ਣ ਦਾ ਕਾਰਨ ਬਣ ਸਕਦਾ ਹੈ। ਸੋ ਲੋੜ ਹੈ ਕਿ ਇਸ ਗੰਭੀਰ ਮੁੱਦੇ ਵੱਲ ਛੇਤੀ ਹੀ ਧਿਆਨ ਦਿੱਤਾ ਜਾਵੇ।